ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਅੱਜ ਗੱਲ ਕਰਦੇ ਹਾਂ ਮਿੱਤਰੋ ਕਬੱਡੀ ਦੇ ਹੋਣ ਵਾਲੇ ਤਕੜੇ ਟੂਰਨਾਮੈਂਟਾਂ ਦੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ, ਆਪਣਾ ਚੈਨਲ ਮਿੱਤਰੋ ਤੁਸੀਂ ਸਬਸਕ੍ਰਾਈਬ ਕਰ ਲਿਓ, ਨਾਲ ਹੀ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਮਿੱਤਰੋ ਪਹੁੰਚ ਸਕੇ। ਅੱਜ ਦਾ ਮਿੱਤਰੋ ਕਹਿੰਦੇ ਪੰਜਾਬ ਦੇ ਵਿੱਚ ਪਹਿਲਾ ਕਬੱਡੀ ਕੱਪ ਆ, ਜਿੱਥੇ ਹਾਰਲੇ ਬੈਸਟਾਂ ਨੂੰ ਰੱਖੇ ਗਏ ਨੇ। ਟੌਪ ਦਾ ਕਬੱਡੀ ਕੱਪ ਆ, ਦੇਖਿਓ ਪੂਰੀ ਜਾਣਕਾਰੀ। ਪਹਿਲਾ ਕਬੱਡੀ ਕੱਪ ਆ ਪਿੰਡ ਦੌਲਤਪੁਰਾ ਤੇ ਜ਼ਿਲ੍ਹਾ ਕਪੂਰਥਲਾ ਹੋਵੇਗਾ ਮਿੱਤਰੋ, ਜਿੱਥੇ ਕਹਿੰਦੇ ਪਹਿਲਾ ਇਨਾਮ 1 ਲੱਖ ਰੁਪਈਆ ਤੇ ਦੂਸਰਾ ਇਨਾਮ 75,000 ਆ ਮਿੱਤਰੋ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ 51-51 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਲੜਕੀਆਂ ਦਾ ਸ਼ੋਅ ਮੈਚ ਵੀ ਕਰਾਇਆ ਜਾਊ, ਜਿੱਥੇ ਪਹਿਲਾ ਇਨਾਮ 31,000 ਆ ਤੇ ਬੈਸਟ ਲੜਕੀਆਂ ਨੂੰ ਸਰਪ੍ਰਾਈਜ਼ ਹੋਵੇਗਾ। ਅੱਜ ਦੇ ਦਿਨ ਦਾ ਪੂਰਾ ਟੌਪ ਦਾ ਕਬੱਡੀ ਕੱਪ ਆ, ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣ, ਟੌਪ ਟੌਪ ਦੇ ਮੱਲ ਭਿੜਨਗੇ ਮਿੱਤਰੋ ਉਰੇ। ਲਾਈਵ ਚੱਲੇਗਾ ਮਿੱਤਰੋ ਇਸ ਦਾ ਕਬੱਡੀ ਜੰਕਸ਼ਨ ਤੇ, ਜੋ YouTube ਦਾ ਚੈਨਲ ਆ। ਤੇ ਨਾਲ ਹੀ ਮਿੱਤਰੋ ਕਹਿੰਦੇ ਸੱਤੂ ਨੰਗਲ ਜ਼ਿਲ੍ਹਾ ਅੰਮ੍ਰਿਤਸਰ ਹੋਵੇਗਾ, ਜਿੱਥੇ ਲੱਗਣਗੀਆਂ ਰੌਣਕਾਂ। ਆਲ ਓਪਨ ਦੇ ਕਹਿੰਦੇ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ 1,11,000 ਹੈ ਤੇ ਦੂਸਰਾ ਇਨਾਮ ਮਿੱਤਰੋ 1 ਲੱਖ ਰੁਪਈਆ, ਜਿੱਥੇ ਬੈਸਟ ਤੇ ਰੇਡਰ ਨੂੰ ਕਹਿੰਦੇ ਹਾਰਲੇ ਡੇਵਿਡਸਨ ਦਿੱਤੇ ਜਾਣਗੇ। ਅੱਜ ਦੇ ਦਿਨ ਦਾ ਸਾਰਿਆਂ ਨੂੰ ਸਿਰੇ ਦਾ ਕਬੱਡੀ ਕੱਪ ਆ। ਪੰਜਾਬ 'ਚ ਜੋ ਹੁਣ ਤੱਕ ਕਬੱਡੀ ਦਾ ਸੀਜ਼ਨ ਸ਼ੁਰੂ ਹੋਇਆ, ਪਹਿਲਾ ਕਬੱਡੀ ਕੱਪ ਆਇਆ ਮਿੱਤਰੋ, ਜਿੱਥੇ ਹਾਰਲੇ ਰੱਖੇ ਗਏ ਨੇ ਤੇ ਹੁਣ ਤਾਂ ਕਹਿੰਦੇ ਹਾਰਲਿਆਂ ਦੀ ਝੜੀ ਲੱਗੂ ਟੂਰਨਾਮੈਂਟਾਂ ਤੇ। ਅੱਜ ਦੇ ਦਿਨ ਦਾ ਕਹਿੰਦੇ ਸਿਰੇ ਦਾ ਕਬੱਡੀ ਕੱਪ ਆ, ਲਾਈਵ ਚੱਲੇਗਾ ਮਿੱਤਰੋ ਕਬੱਡੀ ਜੰਕਸ਼ਨ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਬਾਕੀ ਦੋ ਜਗ੍ਹਾ ਤੇ ਕਬੱਡੀ ਕੱਪ ਤੀ, ਜੇ ਹੋਰ ਵੀ ਵਜਨੀ ਕਬੱਡੀ ਖਿਡਾਰੀਆਂ ਬਾਰੇ ਜਾਂ ਦੂਜੇ ਕੱਪਾਂ ਬਾਰੇ ਆਪਾਂ ਨੂੰ ਅਪਡੇਟ ਮਿਲੀ ਤਾਂ ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਇਸ ਦੇ ਨਾਲ ਹੀ ਮਿੱਤਰੋ ਮਿਲਾਂਗੇ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਮਿੱਤਰੋ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਇਹਦੇ ਨਾਲ ਹੀ ਮਿੱਤਰੋ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਮਿੱਤਰੋ ਸਾਰੇ ਜਣੇ ਰਾਜੀ ਰਹਿਣ। ਇਸ ਦੇ ਨਾਲ ਹੀ ਲੈਨੇ ਅਲਵਿਦਾ, ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਬੱਡੀ ਪਲੇਅਰ, ਸਾਰੇ ਖੇਡ ਪ੍ਰੇਮੀ, ਖੇਡ ਪ੍ਰੋਮੋਟਰ ਜਿਉਂਦੇ ਵਸਦੇ ਰਹਿਣ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ ਜੀ।